ਨੂੰ ਲੈ ਕੇ ਲਗਾਤਾਰ ਕਿਸਾਨ ਨੇ ਜਿਹੜੇ ਖਨੌਰੀ ਬਾਰਡਰ, ਸ਼ੰਭੂ ਬਾਰਡਰ ਅਤੇ ਵੱਖ-ਵੱਖ ਬਾਰਡਰਾਂ ਦੇ ਉੱਤੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਧਰਨਾ ਲਗਾਇਆ ਨੂੰ ਕਾਫੀ ਸਮਾਂ ਹੋ ਗਿਆ, ਹੁਣ ਮੁੜ ਠੰਡ ਆ ਚੁੱਕੀ ਹੈ, ਕਿਸਾਨ ਹਜੇ ਵੀ ਬਾਰਡਰਾਂ 'ਤੇ ਡਟੇ ਹੋਏ ਨੇ। ਪਰ ਦੂਜੇ ਪਾਸੇ ਕਿਸਾਨ ਆਗੂ ਡੱਲੇਵਾਲ ਦਾ ਕਹਿਣਾ ਕਿ ਦੇਸ਼ ਵਿਦੇਸ਼ਾਂ ਦੇ ਐਮ ਵਿਦੇਸ਼ਾਂ ਦੇ ਪਾਰਲੀਮੈਂਟ ਦੇ ਵਿੱਚ ਵੀ ਕਿਸਾਨਾਂ ਦਾ ਮੁੱਦਾ ਚੱਕਿਆ, ਪਰ ਹਜੇ ਤੱਕ ਕਿਸਾਨਾਂ ਨੇ ਹਜੇ ਤੱਕ ਕਿਸਾਨਾਂ ਦੀ ਸਰਕਾਰ ਨੇ ਕੋਈ ਵੀ ਗੱਲ ਨਹੀਂ ਮੰਨੀ। ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ ਹੁਣ ਕਿਹਾ ਕਿਸਾਨ ਛੱਬੀ ਜਨਵਰੀ ਤੋਂ ਛੱਬੀ ਨਵੰਬਰ ਤੋਂ, ਸੌਰੀ ਮਾਫ ਕਰਨਾ, ਛੱਬੀ ਨਵੰਬਰ ਤੋਂ ਕਿਸਾਨ ਆਗੂ ਨੇ ਜਿਹੜੇ ਉਹ ਮਰਨ ਵਰਤ ਤੇ ਬੈਠਣਗੇ। ਜੇਕਰ ਕਿਸੇ ਕਿਸਾਨ ਆਗੂ ਦੇ ਸਾਹ ਨਿਕਲਦੇ ਹਨ ਤਾਂ ਉਹਦੀ ਬਾਡੀ ਦਾ ਸੰਸਕਾਰ ਨਹੀਂ।
ਨਾਲ ਹੋ ਬੁਲਾ ਲਓ ਦੋ ਚਾਰ ਨਾਲ।
ਡੱਲੇਵਾਲ ਡੱਲੇਵਾਲ ਸਾਹਿਬ, ਤੇਰਾਂ ਫਰਵਰੀ ਤੋਂ ਮੋਰਚਾ ਚੱਲ ਰਿਹਾ ਹੈਗਾ, ਬਹੁਤ ਸਾਰੇ ਉਤਰਾਅ ਚੜ੍ਹਾਅ ਆਏ, ਅੱਜ ਵੀ ਵੱਡੀ ਗਿਣਤੀ ਦੇ ਵਿੱਚ ਇਕੱਠ ਦੇਖਿਆ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ, ਕੀ ਕਹਿਣਾ ਚਾਹੁੰਦੇ?
ਜਿਹਨੂੰ ਦੇਖੋ, ਸਭ ਤੋਂ ਵੱਡੀ ਤਾਂ ਗੱਲ ਇਹ ਹੈ ਕਿ ਲੋਕ ਜਿਹੜੀ ਇਹ ਸਾਡੀ ਇਸ ਅੰਦੋਲਨ ਦੀ, ਇਸ ਮੋਰਚੇ ਦੀ ਲੜਾਈ ਹੈ ਨਾ, ਇਹਦੀਆਂ ਮੰਗਾਂ ਜਿਹੜੀਆਂ, ਲੋਕਾਂ ਨੂੰ ਇਹਨਾਂ ਮੰਗਾਂ ਦੀ ਸਮਝ ਆ ਚੁੱਕੀ ਹੈ। ਮੈਂ ਕਹਿੰਦਾ ਇਕੱਲਾ ਇਹ ਨਹੀਂ ਹੈ, ਜਿੰਨਾ ਆਪਾਂ ਤੇਰਾਂ ਮਹੀਨੇ ਆਪਣਾ ਤੇਰਾਂ ਜਾਂ ਫਰਵਰੀ ਤੋਂ ਲੈ ਕੇ ਨੌਂ ਮਹੀਨੇ ਲੰਬੀ ਲੜਾਈ ਲੜੀ ਹੈ, ਇਸ ਲੜਾਈ ਦੇ ਵਿੱਚ ਅਸੀਂ ਇੰਨੇ ਕੁ ਸਕਸੈਸ ਹੋਏ ਹਾਂ ਕਿ ਐਮਐਸਪੀ ਨੂੰ ਜਿਹਨੂੰ ਕਦੇ ਕੋਈ ਪੁੱਛਦਾ ਹੀ ਨਹੀਂ ਸੀ ਵੀ ਕੀ ਹੁੰਦੀ ਹੈ ਐਮਐਸਪੀ, ਕੀ ਇਹ ਮੁੱਦਾ ਹੈ, ਔਰ ਇਹ ਐਮਐਸਪੀ ਅੱਜ ਇੰਟਰਨੈਸ਼ਨਲ ਲੈਵਲ ਤੇ ਮੁੱਦਾ ਉੱਠ ਖੜਿਆ, ਭਾਰਤ ਦੇ ਵਿੱਚ ਪੂਰੀ ਤਰ੍ਹਾਂ ਮੁੱਦਾ ਉੱਠ ਖੜਿਆ, ਰਹਿੰਦੀ ਕਸਰ ਪਾਰਲੀਮੈਂਟ ਦੇ ਵਿੱਚ ਮੁੱਦਾ ਮਜ਼ਬੂਤੀ ਨਾਲ ਉੱਠਿਆ। ਤਾਂ ਲੋਕਾਂ ਨੂੰ ਸਮਝ ਆਉਣ ਲੱਗੀ ਹੈ ਕਿ ਇਹ ਸਾਡਾ ਮੁੱਦਾ ਹੈ, ਇਹ ਸਾਡੀ ਲੜਾਈ ਹੈ। ਤੋ ਜਦੋਂ ਲੋਕਾਂ ਨੂੰ ਇਹ ਸਮਝ ਆ ਜਾਏ ਨਾ ਕਿ ਸਾਡੀ ਹੈ, ਫਿਰ ਇੱਥੇ ਆਉਣ ਦੀ ਕੋਈ ਕਸਰ ਨਹੀਂ ਰਹਿੰਦੀ ਹੁੰਦੀ। ਫਿਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਛੱਬੀ ਤਰੀਕ ਨੂੰ ਜਿਹੜਾ ਆਪਾਂ ਐਲਾਨ ਕੀਤਾ ਹੈ, ਉਹਦੇ ਤੁਸੀਂ ਦੇਖੋ ਇੱਥੇ ਲੋਕਾਂ ਦਾ ਮਤਲਬ ਗਿਣਤੀ ਦਾ ਕਿੰਨਾ ਕਿਵੇਂ ਹੜ੍ਹ ਆਉਂਦਾ ਸੰਗਤ ਦਾ, ਤੇ ਉਹ ਲਗਾਤਾਰ ਜੰਮ ਕੇ ਰਹੇਗਾ ਇੱਥੇ।
ਇੱਕ ਪਾਸੇ ਕਿਸਾਨ ਕਿਤੇ ਨਾ ਕਿਤੇ ਹੁੰਦਾ ਸੀਗਾ ਵੀ ਕਿਸਾਨ ਜਿੱਥੇ ਬਹੁਤ ਲੋਕ ਸੀ ਜਿਹੜੇ ਕਹਿੰਦੇ ਸੀ ਵੀ ਕਿਸਾਨ ਆਗੂ ਝੰਡੇ ਝੰਡਾ ਪਾਈ ਫਿਰਦੇ ਰਹਿੰਦੇ ਆ, ਪਰ ਇਸ ਵਾਰ ਜਿਹੜੇ ਝੋਨੇ ਦੇ ਹਾਲਾਤ ਹੋਏ, ਮੰਡੀਆਂ ਦੇ ਵਿੱਚ ਕਿਸਾਨ ਰੁਲਿਆ, ਲੱਗਦਾ ਵੀ ਉਹਨੇ ਵੀ ਇੱਕ ਕਿਸਾਨੀ ਕਿਸਾਨ ਯੂਨੀਅਨਾਂ ਵੱਲ ਮਤਲਬ ਕਿਸਾਨਾਂ ਨੂੰ ਵੱਡਾ ਮੋੜ ਦਿੱਤਾ ਹੈਗਾ ਨਾ।
ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ ਗਾ, ਕਿਸਾਨ ਤੇ ਮਤਲਬ ਲੁੱਟਿਆ ਗਿਆ। ਦੋ ਤਰੀਕਿਆਂ ਨਾਲ ਕਿਸਾਨ ਲੁੱਟਿਆ ਗਿਆ। ਪਹਿਲੀ ਗੱਲ ਤਾਂ ਇਹ ਆ ਕਿ ਕਿਸਾਨ ਨੂੰ ਮੋਇਸਚਰ ਦੇ ਵਿੱਚ ਜਿਹਦੀ ਵਿਚਾਰੇ ਕਿਸਾਨ ਨੂੰ ਨਹੀਂ ਪਤਾ, ਉਹਨੂੰ ਨਹੀਂ ਸਮਝ ਲੱਗੀਗੀ ਕਿ ਮੇਰਾ ਦੋ ਕਿਲੋ ਕੱਟ ਕਾਟ ਲੱਗ ਗਈ, ਮੈਨੂੰ ਤਿੰਨ ਕਿਲੋ ਲੱਗ ਗਈ, ਜਾਂ ਮੈਨੂੰ ਪੰਜ ਕਿਲੋ ਲੱਗ ਗਈ, ਜਾਂ ਮੈਨੂੰ ਸੱਤ ਕਿਲੋ ਲੱਗ ਗਈ, ਉਹਨੂੰ ਕੋਈ ਸਮਝ ਨਹੀਂ। ਜਿੰਨਾ ਮੋਇਸਚਰ ਡਾਊਨ ਹੁੰਦਾ ਗਿਆ, ਓਨੇ ਕਿਲੋ ਦੀ ਕਾਟ ਲੱਗਦੀ ਗਈ ਹੈ ਔਰ ਉਹਨੇ ਉਹ ਕਾਟ ਵੀ ਝੱਲੀ। ਰਹਿੰਦੀ ਕਸਰ ਇਹ ਆ ਕਿ ਨੱਬੇ ਪਰਸੈਂਟ ਜਿਹੜਾ ਫਸਲ ਹੈ ਉਹ ਕੱਟ ਲੱਗ ਕੇ ਵਿਕ ਰਹੀ ਹੈ ਔਰ ਅਸੀਂ ਸਰਕਾਰ ਦੇ ਬਾਰ-ਬਾਰ ਧਿਆਨ ਦੇ ਵਿੱਚ ਲਿਆ ਚੁੱਕੇ ਹਾਂ, ਬਾਰ-ਬਾਰ ਬੇਨਤੀਆਂ ਕਰ ਚੁੱਕੇ ਹਾਂ, ਲੇਕਿਨ ਸਰਕਾਰ ਬਿਲਕੁਲ ਕੁੰਭਕਰਨੀ ਨੀਂਦ ਸੁੱਤੀ ਹੋਈ, ਸਰਕਾਰ ਦੇ ਕੋਈ ਧਿਆਨ 'ਚ ਨਹੀਂ ਕਿ ਵੀ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਤਾਂ ਉਹ ਜਿਹੜੀ ਲੁੱਟ ਤੋਂ ਸੁਭਾਵਿਕ ਹੈ ਕਿ ਜਦੋਂ ਆਵਾਜ਼ ਚੁੱਕਾਂਗੇ, ਰੌਲਾ ਪਾਵਾਂਗੇ ਇਸ ਗੱਲ ਦਾ, ਤਾਂ ਕਿਤੇ ਨਾ ਕਿਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਉਹਨੂੰ ਅਸੀਂ ਥੋੜ੍ਹਾ ਜਿਹਾ ਬ੍ਰੇਕ ਲਾਉਣ 'ਚ ਸਫਲ ਹੋਏ ਹਾਂ। ਬਿਲਕੁਲ ਸਫਾਇਆ ਤਾਂ ਨਹੀਂ ਕਰ ਸਕੇ, ਲੇਕਿਨ ਬ੍ਰੇਕ ਲਾਉਣ 'ਚ ਸਫਲ ਹੋਏ ਹਾਂ ਔਰ ਉਹਦੇ ਨਾਲ ਵੀ ਕਿਸਾਨਾਂ ਨੂੰ ਇੱਕ ਮਤਲਬ ਬਲ ਮਿਲਦਾ।
ਤੁਹਾਨੂੰ ਇਹ ਲੱਗਦਾ, ਮਹਿਸੂਸ ਕਰਦੇ ਹੋ ਤੁਸੀਂ ਕਿ ਜਿਹੜਾ ਇਸ ਵਾਰੀ ਮੰਡੀਆਂ ਦੇ ਵਿੱਚ ਕਿਸਾਨ ਰੁਲਿਆ ਤੇ ਖਾਦ ਵਗੈਰਾ ਵੀ ਨਹੀਂ, ਡੀਏਪੀ ਵਗੈਰਾ ਮਿਲੀ, ਉਹ ਕੇਂਦਰ ਪਿੱਛੇ ਅੰਦੋਲਨ ਦੇ ਕਰਕੇ ਵੀ ਕੁਝ ਕਿਸਾਨਾਂ ਦੇ ਨਾਲ ਹੋਇਆ ਹੈ?
ਦੇਖੋ ਗੱਲ ਕੀ ਹੈ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਵੱਡੀ ਅਮਾਉਂਟ ਕਿਸਾਨਾਂ ਦੀ ਸਬਸਿਡੀ ਦੀ ਰਾਸ਼ੀ ਦੇ ਵਿੱਚੋਂ ਕੱਟ ਗਈ, ਕੱਟੀ ਗਈ। ਜਦੋਂ ਸਬਸਿਡੀ ਤੋਂ ਕੱਟੀ ਜਾਣੀ ਹੈ ਤਾਂ ਪੰਦਰਾਂ ਲੱਖ ਮੀਟ੍ਰਿਕ ਟਨ ਆ ਜਿਹੜੀ ਡੀਏਪੀ, ਉਹ ਇਸ ਵਾਰੀ ਘੱਟ ਆਈ। ਜਦੋਂ ਡੀਏਪੀ ਘੱਟ ਆਊਗੀ ਤਾਂ ਨੈਚੁਰਲੀ ਗੱਲ ਹੈ, ਉਹਦੇ ਹੜਕੰਪ ਤਾਂ ਮੱਚੇਗਾ, ਉਹਦਾ ਰੌਲਾ ਤਾਂ ਪਏਗਾ ਹੀ, ਦੇਸ਼ ਦੇ ਅੰਦਰ ਲੋਕਾਂ ਦੇ ਵਿੱਚ ਪਏਗਾ। ਉਹ ਹੋਇਆ ਕੱਲਾ ਤੇ ਡੀਏਪੀ ਨੂੰ ਨਹੀਂ ਆਪਾਂ ਮਤਲਬ ਕੇਂਦਰ ਸਰਕਾਰ ਕੱਲੀ ਨਹੀਂ ਹੈ। ਡੀਏਪੀ ਦੇ ਮਾਮਲੇ 'ਚ ਕੇਂਦਰ ਸਰਕਾਰ ਨੇ ਲੁਕਵਾਂ ਵਾਰ ਕੀਤਾ ਸਾਡੇ ਤੇ, ਸਾਡੇ ਤੇ ਵਾਰ ਕੇਂਦਰ ਨੇ ਝੋਨੇ ਦੇ ਮਾਮਲੇ 'ਚ ਵੀ ਕੀਤਾ ਹੈ। ਜਿਹੜਾ ਝੋਨੇ ਚੱਕਿਆ ਨਹੀਂ, ਉਹਨੂੰ ਲੈ ਕੇ ਸ਼ੈਲਰ ਮਾਲਕਾਂ ਨੂੰ ਇੱਕ ਮੌਕਾ ਮਿਲਿਆ। ਔਰ ਸਾਡੀ ਪੰਜਾਬ ਸਰਕਾਰ ਦਾ ਫੇਲੀਅਰ ਕੀ ਹੈ? ਦੇਖੋ, ਇੱਕ ਤਾਂ ਪੰਜਾਬ ਸਰਕਾਰ ਬਿਲਕੁਲ ਜਦੋਂ ਕਿਸਾਨ ਦਾ ਝੋਨਾ ਸਤਾਰਾਂ ਮੋਇਸਚਰ ਤੇ ਵਿਕਣ ਵਾਲਾ ਗਿਆਰਾਂ ਮੋਇਸਚਰ ਤੇ ਆ ਗਿਆ, ਇੰਨੀ ਨਹੀਂ ਲੁੱਟ ਹੋ ਗਈ, ਲੁੱਟਿਆ ਗਿਆ ਉਸ ਕਿਸਾਨ, ਉਦੋਂ ਪੀਏਯੂ ਤੋਂ ਉਹਦਾ ਰਿਜ਼ਲਟ ਕਢਾਉਂਦੀ ਹੈ ਕਿ ਜੀ ਚੈੱਕ ਕਰਕੇ ਦੱਸੋ ਪੀ ਆਰ ਇੱਕ ਸੌ ਛੱਬੀ ਤੋਂ ਯੀਲਡ ਕਿੰਨਾ ਆਉਂਦਾ, ਤਾਂ ਫਿਰ ਉਹ ਰਿਜ਼ਲਟ ਦਿੰਦੇ ਆ ਵੀ ਸਤਾਹਠ ਕਿਲੋ ਆ ਗਿਆ ਜੀ। ਤੇ ਇਹ ਜਿੱਦੇ ਸ਼ੈਲਰਾਂ ਵਾਲਿਆਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ, ਉੱਦੇ ਕਿਉਂ ਨਹੀਂ ਕੀਤਾ? ਇੱਕ ਗੱਲ। ਦੂਜੀ ਗੱਲ ਹੈ, ਇੱਕ ਨਾ ਜੀ ਇਹਨਾਂ ਦੇ ਹੀ ਮਤਲਬ ਕਾਨੂੰਨ ਦੇ ਮੁਤਾਬਕ ਉਹਦੀ ਚੌਦ੍ਹਵੀਂ ਧਾਰਾ ਜਿਹੜੀ ਉਹ ਕਹਿੰਦੀ ਹੈ ਕਿ ਜੇ ਸ਼ੈਲਰ ਵਾਲਾ ਝੋਨਾ ਨਹੀਂ ਲਾਉਂਦਾ ਤਾਂ ਏਜੰਸੀ ਆਪਦੀ ਕਸਟਡੀ 'ਚ ਮਾਲ ਲਾ ਸਕਦੀ ਹੈ, ਕਿਤੇ ਵੀ ਲਾ ਸਕਦੀ ਹੈ, ਇਹ ਕਾਨੂੰਨ 'ਚ ਹੈ। ਔਰ ਨਾਲ ਇੱਕ ਬੜੀ ਸਖਤ ਗੱਲ ਇਹ ਹੈ ਕਿ ਜਿਹੜਾ ਉਸ ਸ਼ੈਲਰ ਜਿਹੜੇ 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 ਏਰੀਆ ਨੂੰ ਸ਼ੈਲਰ ਸ਼ੈਲਰ ਲੱਗਿਆ, ਜਿਹੜੀ ਮੰਡੀ ਨੂੰ, ਅਗਰ ਉਸ ਮੰਡੀ 'ਚੋਂ ਕਿਸੇ ਵੀ ਏਜੰਸੀ ਨੇ ਆਪਣਾ ਮਾਲ ਕਿਸੇ ਹੋਰ ਥਾਂ ਤੇ ਸਟੈਕ ਕੀਤਾ ਹੈ ਪ੍ਰਾਈਵੇਟ ਜਗ੍ਹਾ ਤੇ, ਤਾਂ ਪਹਿਲਾਂ ਉਹਦੀ ਸ਼ੈਲਿੰਗ ਕਰਨੀ ਪਏਗੀ। ਸ਼ੈਲਰ ਦੇ ਵਿੱਚ ਪਿਆ ਮਾਲ ਮਗਰੋਂ ਸ਼ੈਲ ਦੀ ਸ਼ੈਲਿੰਗ ਹੋਏਗੀ। ਸ਼ੈਲਰ ਉਨੀ ਦੇਰ ਚੱਕ ਹੀ ਨਹੀਂ, ਚੱਲ ਹੀ ਨਹੀਂ ਸਕਦਾ ਜਿੰਨੀ ਦੇਰ ਤੱਕ ਉਹਦੀ ਸ਼ੈਲਿੰਗ ਨਹੀਂ ਹੁੰਦੀ। ਇਹ ਕਿੱਡਾ ਸਟਰੋਂਗ ਪੁਆਇੰਟ ਹੈ। ਕਿਉਂ ਨਹੀਂ ਸਾਡੀ ਪੰਜਾਬ ਗਵਰਨਮੈਂਟ ਨੇ ਇਹ ਤੇ ਸਟੈਪ ਲਿਆ? ਕਿਉਂ ਨਹੀਂ ਸਮੇਂ ਸਿਰ ਮਤਲਬ ਉਹਦਾ ਜਿਹੜਾ ਚੈੱਕ ਕਰਾ ਕੇ ਦਿੱਤਾ ਯੀਲਡ? ਤੋਂ ਇਹ ਪੰਜਾਬ ਸਰਕਾਰ ਦੀ ਤੇ ਕੇਂਦਰ ਸਰਕਾਰ ਦੀ ਮਿਲੀ ਭੁਗਤ ਹੈ, ਕਿਸਾਨ ਨੂੰ ਉਹਦੇ ਖੇਤੀ ਤੋਂ ਹੱਥ ਖੜੇ ਕਰਾਉਣ ਦੀ ਇੱਕ ਸਾਜ਼ਿਸ਼ ਹੈ, ਉਹ ਸਾਜ਼ਿਸ਼ ਦੇ ਤਹਿਤ ਹੋਇਆ ਸਾਡੇ।
ਨੌ ਮਹੀਨੇ ਤੋਂ ਬਾਅਦ ਮੋਰਚਾ ਲੱਗੇ ਨੂੰ ਹੋ ਗਿਆ, ਮੰਗਾਂ ਨਾਲ ਪਹਿਲਾਂ ਮੀਟਿੰਗਾਂ ਵੀ ਹੋਈਆਂ ਸ਼ੁਰੂਆਤੀ ਦੌਰ ਦੇ ਵਿੱਚ, ਲੋਕ ਸਭਾ ਚੋਣਾਂ ਦਾ ਸੀ ਜਿਹੜਾ ਉਹ ਵੀ ਟਾਈਮ ਲੰਘ ਗਿਆ, ਕੋਈ ਮੀਟਿੰਗਾਂ ਨਹੀਂ ਹੋ ਰਹੀਆਂ। ਕਿਵੇਂ ਲੱਗਦਾ ਵੀ ਕਿਵੇਂ ਕੇਂਦਰ ਜਿਹੜੀ ਹੈ ਮੰਗਾਂ ਵਾਲੇ ਪਾਸੇ ਆਊਗੀ, ਕਿਵੇਂ ਇਸ ਮਸਲੇ ਦਾ ਹੱਲ ਹੋਊਗਾ ਜਿਹੜਾ?
ਦੇਖੋ, ਸਾਡਾ ਮੰਨਣਾ ਹੈ ਕਿ ਜਿਹੜਾ ਅਸੀਂ ਇਹ ਸਟੈਪ ਚੱਕਿਆ ਹੈ, ਅੰਦੋਲਨ ਨੂੰ ਤਾਂ ਪੀਸਫੁਲੀ ਲੜਨਾ ਚਾਹੀਦਾ ਹੈ, ਅਸੀਂ ਇਹਦੇ ਹਮਾਇਤੀ ਹਾਂ, ਇਹੀ ਲੈ ਕੇ ਚੱਲੇ ਹੋਏ ਹਾਂ। ਹੁਣ ਪੀਸਫੁਲੀ ਲੜਾਈ ਲੜਦੇ ਹਾਂ, ਸਾਡਾ ਇੱਕ ਨੌਜਵਾਨ ਸ਼ਹੀਦ ਹੋਇਆ ਸ਼ੁਭਕਰਨ। ਸ਼ੁਭਕਰਨ ਦੀ ਸ਼ਹਾਦਤ ਦਾ ਕੋਈ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹ ਤੱਕ ਨਹੀਂ ਨਿਕਲੀ ਸਰਕਾਰ ਦੇ ਮੂੰਹੋਂ। ਇਹਦਾ ਮਤਲਬ ਆਮ ਨੌਜਵਾਨ ਜੇ ਸਾਡਾ ਸ਼ਹੀਦ ਹੁੰਦਾ ਹੈ ਤਾਂ ਸਰਕਾਰ ਉਹਨੂੰ ਮਤਲਬ ਘੱਟੇ ਮਿੱਟੀ ਪਾਉਂਦੀ ਹੈ। ਤਾਂ ਫਿਰ ਇੱਥੇ ਜ਼ਿੰਮੇਵਾਰੀ ਬਣ ਜਾਂਦੀ ਹੁੰਦੀ ਹੈ ਜਿਹੜੇ ਜਥੇਬੰਦੀਆਂ ਦੇ ਆਗੂ ਹੈ ਉਹ ਮੈਦਾਨ ਚੋਂ ਨਿੱਤਰ ਕੇ ਉਹ ਕੁਰਬਾਨੀਆਂ ਦੇਣ। ਔਰ ਉਹ ਕੁਰਬਾਨੀ ਦੇਣ ਲਈ ਅਸੀਂ ਮਤਲਬ ਫੈਸਲਾ ਲਿਆ ਹੈ ਕਿ ਮੈਂ ਮਤਲਬ ਛੱਬੀ ਨਵੰਬਰ ਤੋਂ ਮਰਨ ਵਰਤ ਸ਼ੁਰੂ ਕਰਾਂਗੇ ਅਸੀਂ ਇੱਥੇ ਖਨੌਰੀ ਬਾਰਡਰ ਤੇ, ਔਰ ਉਹਨੂੰ ਮਤਲਬ ਲਗਾਤਾਰ ਰੈਗੂਲਰ ਜਾਰੀ ਰਹੇਗਾ। ਇੱਕ ਮੈਂ ਸਪਸ਼ਟ ਕਰ ਦਿਆਂ ਤੁਹਾਡੇ ਇਹ ਚੈਨਲਾਂ ਤੋਂ ਕਿ ਅਸੀਂ ਇਹ ਵੀ ਨਾਲ ਫੈਸਲਾ ਲਿਆ, ਇਕੱਲਾ ਮਰਨ ਵਰਤ ਤੇ ਬੈਠਣ ਦਾ ਨਹੀਂ ਲਿਆ, ਇਹ ਲਿਆ ਕਿ ਜਦੋਂ ਵੀ ਡੈਥ ਹੋ ਜਾਂਦੀ ਹੈ ਇੱਕ ਆਗੂ ਦੀ, ਔਰ ਉਹਦੀ ਮਤਲਬ ਉਹਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ, ਉਹ ਇੱਥੇ ਮੋਰਚੇ ਤੇ ਰਹੇਗੀ ਔਰ ਸੈਕੰਡ ਲਾਈਨ ਦਾ ਜਿਹੜਾ ਲੀਡਰ ਹੈ, ਸੈਕੰਡ ਆਗੂ, ਉਹ ਮਤਲਬ ਮਰਨ ਵਰਤ ਸ਼ੁਰੂ ਕਰ ਦੇਗਾ। ਔਰ ਜਿੰਨੇ ਆਗੂ ਮਰਦੇ ਜਾਣਗੇ, ਸਾਰਿਆਂ ਦਾ ਡੈੱਡ ਬੋਡੀ ਦਾ ਸੰਸਕਾਰ ਉਦੋਂ ਹੋਏਗਾ ਜਿੱਦੇ ਸਾਡੀਆਂ ਮੰਗਾਂ ਮੰਨੀਆਂ ਗਈਆਂ। ਇਹ ਫੈਸਲਾ
ਡੱਲੇਵਾਲ ਸਾਹਿਬ, ਜਦੋਂ ਮਰਨ ਵਰਤ ਸ਼ੁਰੂ ਹੁੰਦਾ ਹੈ, ਇਹ ਵੀ ਸਾਹਮਣੇ ਆਉਂਦਾ ਜਦੋਂ ਸਰੀਰ ਡਾਊਨ ਹੁੰਦਾ ਹੈ, ਡਾਕਟਰ ਸਮੇਂ-ਸਮੇਂ ਤੇ ਚੈੱਕਅਪ ਕਰਦੇ ਆ। ਜੇ ਕਹੀਏ ਪ੍ਰੇਮ ਪਿਆਰ ਨਾਲ, ਸਹਿਮਤੀ ਨਾਲ ਜਾਂ ਫਿਰ ਧੱਕੇ ਨਾਲ ਜਿਹੜਾ ਪ੍ਰਸ਼ਾਸਨ ਚੱਕ ਕੇ ਹਸਪਤਾਲ ਦੇ ਵਿੱਚ ਲੈ ਜਾਂਦਾ, ਕਿ ਉਹ ਲੜੀ ਚਲਾਉਣ ਲਈ ਜਿਹੜਾ ਇਸ ਥਾਂ ਦੇ ਉੱਪਰ ਕੋਈ ਅਗਲਾ ਆਗੂ ਮਤਲਬ ਲੜੀ ਵੀ ਚੱਲੂਗੀ ਇਦਾਂ ਮਰਨ ਵਰਤ?
ਦੇਖੋ, ਮੈਂ ਦੱਸਦਾ ਹਾਂ, ਅਗਰ ਇਹੋ ਜਿਹਾ ਕੁਝ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਮੈਨੂੰ ਲੱਗਦਾ ਵੱਡਾ ਨੁਕਸਾਨ ਝੱਲੇਗੀ ਸਰਕਾਰ ਵੀ ਤੇ ਸਾਡਾ ਵੀ। ਅਸੀਂ ਪੀਸਫੁਲੀ ਲੜਾਈ ਲੜ ਰਹੇ ਹਾਂ ਔਰ ਸਾਨੂੰ ਪੀਸਫੁਲੀ ਵੀ ਆਪਦੀ ਕੁਰਬਾਨੀ ਦੇਣ ਦਾ ਵੀ ਰਾਈਟ ਨਾ ਦੇਵੇ ਸਰਕਾਰ, ਤਾਂ ਫਿਰ ਮਤਲਬ ਸਾਡੇ ਲਈ ਇਦੋਂ ਮਾੜੀ ਕੁਛ ਹੋਰ ਕਿਸਮਤ ਸਾਡੀ ਕੀ ਹੋਏਗੀ? ਔਰ ਇਹਦੇ ਇਹਦਾ ਪ੍ਰਬੰਧ ਹੋ ਚੁੱਕਿਆ। ਸਾਡੀ ਗਿਣਤੀ ਇੱਥੇ ਮਤਲਬ ਸੰਗਤ ਦੀ ਤੁਹਾਨੂੰ ਤੁਹਾਡੇ ਕੈਮਰੇ ਆਪ ਹੀ ਦੇਖਣਗੇ ਵੀ ਕਿੰਨੀ ਹੈ, ਤੇ ਸਾਡੇ ਨਾਲ ਭਿੜ ਕੇ ਚੱਕਣਾ ਕਿੱਡਾ ਸੌਖਾ ਹੈ, ਉਹ ਮੌਕੇ ਦੇ ਹਾਲਾਤ ਦੱਸ ਦੇਣਗੇ ਸਾਰਾ।
ਇੱਕ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਵਿੱਚ ਡਟਵਾਂ ਵਿਰੋਧ ਕੀਤਾ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਨੇ, ਪਰ ਹੁਣ ਜਿਮਨੀ ਚੋਣਾਂ ਚੱਲ ਰਹੀਆਂ, ਜਿਵੇਂ ਭਾਜਪਾ ਦੇ ਉਮੀਦਵਾਰ ਹੈ, ਚਾਹੇ ਕੇਵਲ ਢਿੱਲੋਂ ਦੀ ਗੱਲ ਕਰੀਏ ਬਰਨਾਲੇ ਤੋਂ, ਗਿੱਦੜਬਾਹੇ ਤੋਂ ਮਨਪ੍ਰੀਤ ਬਾਦਲ ਲੜ ਰਿਹਾ, ਕਿਤੇ ਉਹਨਾਂ ਦਾ ਵਿਰੋਧ ਦੇਖਣ ਨੂੰ?
ਨਹੀਂ, ਉਹ ਤੁਹਾਨੂੰ ਇੱਕ ਐਂ ਲੱਗ ਰਿਹਾ, ਭੁਲੇਖਾ ਲੱਗ ਰਿਹਾ। ਮਨਪ੍ਰੀਤ ਦੇ ਤਾਂ ਬਹੁਤ ਸਾਰੇ ਸਵਾਲ ਲੋਕ ਸਵਾਲ ਨੇ, ਸਾਡੇ ਸਵਾਲ ਉਹੀ ਨੇ ਜਿਹੜੇ ਪਹਿਲਾਂ ਸੀ, ਉਹ ਸਵਾਲ ਹੁਣ ਵੀ ਕਰ ਰਹੇ ਨੇ ਸਾਡੇ ਲੋਕ ਉਹਨਾਂ ਤੇ। ਔਰ ਉਹ ਉਹ ਕਈ ਥਾਵਾਂ ਦੇ ਉੱਤੇ ਇਹ ਹੁੰਦਾ ਹੈ ਬਈ ਇਹ ਛੋਟੇ ਪੱਧਰ ਦਾ ਹੁੰਦਾ ਹੈ, ਪਿੰਡ ਪੱਧਰ ਤੇ ਹੁੰਦਾ ਹੈ, ਉਹ ਇੱਕ ਜਥੇਬੰਦੀਆਂ ਦੀ ਕਾਲ ਦੇ ਨਾਲ ਹੋਇਆ, ਵੱਡੀ ਪੱਧਰ ਤੇ ਹੋਇਆ, ਉਹ ਥੱਲੇ ਥੱਲੇ ਹੋ ਰਿਹਾ ਹੈ।
ਦੱਸ ਦਈਏ ਕਿ ਲਗਾਤਾਰ ਕਿਸਾਨ ਆਪਣੀ ਹੱਕੀ ਮੰਗਾਂ ਦੇ ਚੱਲਦੇ ਆ ਬਾਰਡਰ ਤੇ ਬੈਠੇ ਨੇ, ਪਰ ਕਿਸਾਨਾਂ ਦੀ ਸਰਕਾਰ ਦੇ ਨਾਲ ਕਈ ਵਾਰ ਮੀਟਿੰਗ ਹੋ ਚੁੱਕੀ ਆ, ਪਰ ਹਜੇ ਤੱਕ ਸਰਕਾਰ ਅਤੇ ਕਿਸਾਨਾਂ ਦੇ ਵਿਚਕਾਰ ਮੀਟਿੰਗ ਜਿਹੜੀ ਹੋਈ ਆ ਉਹ ਬੇਸਿੱਟਾ ਹੀ ਰਹੀ ਆ, ਕਿਉਂਕਿ ਸਰਕਾਰ ਦੇ ਵੱਲੋਂ ਆਪਣਾ ਪ੍ਰਸਤਾਵ ਦਿੱਤਾ ਗਿਆ ਜੋ ਕਿਸਾਨਾਂ ਨੂੰ ਮਨਜ਼ੂਰ ਨਹੀਂ ਤੇ ਕਿਸਾਨਾਂ ਦਾ ਜੋ ਪ੍ਰਸਤਾਵ ਉਹ ਸਰਕਾਰ ਨੂੰ ਨਹੀਂ ਮਨਜ਼ੂਰ। ਜਿਹਦੇ ਚੱਲਦੇ ਇਹ ਗੱਲ ਅੜੀ ਹੋਈ ਆ, ਕਿਸਾਨ ਧਰਨੇ ਤੇ ਬੈਠੇ ਨੇ, ਪਰ ਅਸਲ ਚਾਹੀਦਾ ਇਹੀ ਆ ਕਿ ਕਿਉਂਕਿ ਧਰਨੇ ਲੱਗਣ ਦੇ ਕਾਰਨ ਨੁਕਸਾਨ ਬਹੁਤ ਹੋ ਰਿਹਾ, ਆਉਣ ਵਾਲੀ ਦਿੱਕਤ ਹੋ ਰਹੀ ਹੈ ਲੋਕਾਂ ਨੂੰ, ਆਵਾਜਾਈ ਦੇ ਵਿੱਚ ਦਿੱਕਤ ਆ ਰਹੀ ਆ, ਮਹਿੰਗਾਈ ਦੀ ਵੱਧ ਰਹੀ ਹੈ, ਕਿਉਂਕਿ ਬਾਰਡਰ ਕ੍ਰਾਸ ਕਰਨਾ ਬੜਾ ਔਖਾ ਹੋਇਆ। ਜਿਹਦੇ ਚੱਲਦਿਆਂ ਸਰਕਾਰ ਦੇ ਪ੍ਰਸ਼ਾਸਨ ਅਤੇ ਕਿਸਾਨਾਂ ਨੂੰ ਚਾਹੀਦਾ ਮਿਲ ਵੰਡ ਬਹਿ ਕੇ ਇਸ ਦਾ ਹੱਲ ਕੱਢਣਾ ਚਾਹੀਦਾ ਤਾਂ ਜੋ ਆਮ ਲੋਕਾਂ ਨੂੰ ਇਹਦੀ ਦਿੱਕਤ।